ਹਰ ਇਨਸਾਨ ਦੀ ਜ਼ਿੰਦਗੀ ਇੱਕ ਨਦੀ ਦੇ, ਇੱਕ ਦਰਿਆ ਦੇ ਉਸ ਵਹਿਣ ਦੇ ਵਾਂਗਰਾਂ ਹੈ, ਜਿਹਦਾ ਇੱਕ ਕਿਨਾਰਾ ਦੁੱਖਾਂ ਦਾ ਹੈ ਔਰ ਇੱਕ ਕਿਨਾਰਾ ਸੁੱਖਾਂ ਦਾ ਹੈ। ਜੀਵਨ ਦੇ ਕੁਝ ਹਿੱਸੇ ਦੇ ਵਿੱਚ ਗਮੀਆਂ ਆ, ਚਿੰਤਾਵਾਂ ਆ, ਝੋਰੇ ਆ, ਝੂਰਨਾ ਆ। ਕੁਝ ਜ਼ਿੰਦਗੀ ਦੇ ਦੁੱਖੜੇ ਐਸੇ ਹੈ ਜਿਨ੍ਹਾਂ ਨੂੰ ਸਾਂਝਿਆਂ ਕਰ ਸਕਦੇ ਆ। ਕੁਝ ਜੀਵਨ ਦਾ ਝੂਰਨਾ ਇੱਦਾਂ ਦਾ, ਦੁੱਖੜੇ ਇੱਦਾਂ ਦੇ ਆ, ਬੰਦਾ ਆਪਣੇ ਆਪ ਤੋਂ ਵੀ ਉਹਨਾਂ ਨੂੰ ਲੁਕਾਉਣ ਦਾ ਯਤਨ ਕਰਦਾ ਹੈ। ਪਰ ਇੱਕ ਕਿਨਾਰਾ ਜ਼ਿੰਦਗੀ ਦਾ ਇਵੇਂ ਦਾ ਹੈ ਜਿਹੜਾ ਖੁਸ਼ੀਆਂ ਨਾਲ, ਖੇੜਿਆਂ ਨਾਲ, ਖੁਸ਼ਹਾਲੀ ਦੇ ਨਾਲ ਭਰਿਆ ਹੋਇਆ, ਜਿਹਦੇ ਤੇ ਸੁੱਖ ਵਰਸਦੇ ਹਨ, ਆਪਣਿਆਂ ਦੀ ਵਫਾ ਵੀ ਮਿਲਦੀ ਹੈ। ਔਰ ਇਹ ਦੋਨੋਂ ਕਿਨਾਰਿਆਂ ਦੇ ਵਿੱਚ ਦੀ ਸਾਡੇ ਜੀਵਨ ਦਾ ਵਹਿਣ ਜਿਹੜਾ ਉਹ ਤੁਰਿਆ ਜਾ ਰਿਹਾ ਹੈ। ਜੀਵਨ ਦੇ ਵਹਿਣ ਦਾ ਹਰ ਬੰਦੇ ਦਾ ਆਪੋ ਆਪਣਾ ਦੁਨੀਆ ਦੇ ਵਿੱਚ ਇੱਕ ਤਜਰਬਾ ਆ। ਕਿਸੇ ਦੇ ਤਜਰਬੇ ਕੌੜੇ ਔਰ ਕਿਸੇ ਦੇ ਤਜਰਬੇ ਜਿਹੜੇ ਉਹ ਮਿੱਠੇ ਆ। ਵਿੱਦਿਆ ਜ਼ਿੰਦਗੀ ਦਾ ਬੜਾ ਵੱਡਾ ਆਸਰਾ ਆ, ਪਰ ਸੱਚ ਇਹ ਹੈ ਵੀ ਤਜਰਬਾ ਜਿਹੜਾ ਉਹ ਵਿੱਦਿਆ ਤੋਂ ਬਹੁਤ ਵੱਡਾ ਆ। ਦਾਨੇ ਬੰਦੇ, ਸਿਆਣੇ ਬੰਦਿਆਂ ਦੇ ਲਿਖੇ ਬੋਲਾਂ ਨੂੰ ਜੇ ਅੱਜ ਵੀ ਮਾਣ ਸਤਿਕਾਰ ਹੈ ਸਮਾਜ ਦੇ ਵਿੱਚ, ਤੇ ਉਹ ਸਿਰਫ ਇਸੇ ਕਰਕੇ ਹੈ ਕਿ ਉਹਨਾਂ ਜੋ ਕੁਝ ਲਿਖਿਆ ਉਹ ਤਜਰਬੇ ਦੇ ਰੂਪ ਵਿੱਚ ਲਿਖਿਆ। ਵਿੱਦਿਆ ਪੜ੍ਹਨੀ, ਵਿੱਦਿਆ ਨੂੰ ਸਮਝਣਾ ਬਹੁਤ ਚੰਗੀ ਬਾਤ ਆ, ਪਰ ਜ਼ਿੰਦਗੀ ਤਜਰਬਿਆਂ ਦੇ ਵਿੱਚੋਂ ਬਹੁਤ ਕੁਝ ਇਨਸਾਨ ਨੂੰ ਸਿਖਾਉਂਦੀ ਹੈ। ਆਪਾਂ ਅੱਜ ਗੱਲ ਕਰਾਂਗੇ, ਦੁੱਖ ਔਰ ਸੁੱਖ ਜ਼ਿੰਦਗੀ ਦਾ ਹਿੱਸਾ ਆ, ਪਰ ਯਾਦ ਰਵੇ ਦੁੱਖ ਤੋਂ ਛੁਟਕਾਰਾ ਕਿਵੇਂ ਹੋਵੇ। ਕਈ ਵਾਰੀ ਦੁੱਖ ਅਸ਼ੀਰਵਾਦ ਬਣ ਕੇ ਆਉਂਦਾ ਹੈ ਔਰ ਕਈ ਵਾਰੀ ਦੁੱਖ ਸਜ਼ਾ ਬਣ ਕੇ ਆਉਂਦਾ ਹੈ। ਦੁੱਖ ਦਾਤ ਵੀ ਬਣ ਜਾਂਦਾ ਹੈ, ਦੁੱਖ ਸਜ਼ਾ ਵੀ ਬਣਦਾ ਹੈ।
ਔਰ ਜਿਹੜੀ ਆਪਾਂ ਇਹ ਗੱਲ ਕਰ ਰਹੇ ਹਾਂ ਵੀ ਜ਼ਿੰਦਗੀ ਵਹਿਣ ਆ ਔਰ ਵਹਿਣ ਦੇ ਕਿਨਾਰੇ ਆ, ਕਿਨਾਰੇ ਭਾਵ ਸਾਡਾ ਸਮਾਂ ਹੈ। ਹਰ ਬੰਦੇ ਨੇ ਜ਼ਿੰਦਗੀ 'ਚ ਸਦਾ ਇੱਕੋ ਜਿਹਾ ਸਮਾਂ ਨਹੀਂ ਮਾਣਿਆ ਹੋਇਆ। ਅਸੀਂ ਕਿੰਨੇ ਸਮਿਆਂ ਨੂੰ ਮਾਣ ਕੇ ਤੇ ਕਿੰਨਿਆਂ ਨੂੰ ਮੌਜੂਦਾ ਮਾਣ ਰਹੇ ਹਾਂ ਔਰ ਆਉਣ ਵਾਲੇ ਕੱਲ੍ਹ ਦਾ ਕਿਸੇ ਨੂੰ ਕੁਝ ਨਹੀਂ ਪਤਾ। ਹਰ ਬੰਦਾ ਚਾਹੁੰਦਾ ਸੰਸਾਰ ਵਿੱਚ ਰਹਿੰਦਿਆਂ ਕਹੀਏ ਵੀ ਜਿਹੜਾ ਦੁੱਖ ਆ, ਦੁੱਖ ਦੀ ਜਿਹੜੀ ਝੋਲੀ ਹੈ ਉਹ ਚਿੰਤਾਵਾਂ, ਝੋਰਿਆਂ, ਫਿਕਰਾਂ ਦੇ ਨਾਲ ਭਰੀ ਹੈ। ਸੁੱਖ ਜਿਹੜਾ ਆ ਖੁਸ਼ੀਆਂ ਦਾ ਪ੍ਰਤੀਕ ਹੈ, ਖੇੜਿਆਂ ਦਾ ਪ੍ਰਤੀਕ ਹੈ। ਔਰ ਸੰਸਾਰ ਵਿੱਚ ਵਸਦੇ ਹੋਏ ਹਰ ਬੰਦੇ ਦੀ ਕੋਸ਼ਿਸ਼ ਆ ਅਸੀਂ ਜਿੰਨੀ ਦੌੜ ਲਾ ਰਹੇ ਹਾਂ, ਜਿੰਨੇ ਕਰਮ ਕਮਾ ਰਹੇ ਹਾਂ, ਜਿੰਨਾ ਕੁਝ ਸਾਡੀ ਜ਼ਿੰਦਗੀ ਦਾ ਅਸੀਂ ਕੁਝ ਵੀ ਕਰ ਰਹੇ ਹਾਂ, ਚਾਹੇ ਉਹ ਬਾਹਰੀ ਤੌਰ ਤੇ ਕਿਰਤ ਆ, ਕੰਮ ਆ, ਮਿਲਵਰਤਨ ਆ, ਰਹਿਣ ਸਹਿਣ ਆ, ਚਾਹੇ ਬੰਦਾ ਸਿਰਫ ਸਮਾਜ ਵਿੱਚ ਰਹਿਣ ਵਾਲਾ ਹੈ, ਬਹੁਤੇ ਬੰਦੇ ਰਾਜਨੀਤੀ ਨੂੰ ਕਮਾਉਣ ਵਾਲੇ ਜਾਂ ਧਰਮ ਦੀ ਗੱਲ, ਧਰਮ ਦੀ ਕਿਰਤ, ਧਰਮ ਨੂੰ ਸਮਝਣ ਜਾਂ ਧਰਮ 'ਚ ਰਹਿਣ ਵਾਲੇ, ਮੂਲ ਹਰ ਬੰਦੇ ਦਾ ਪਿਆਰਿਓ ਇਹੀ ਹੈ ਵੀ ਜ਼ਿੰਦਗੀ ਵਿੱਚ ਸੁੱਖ ਹੀ ਸੁੱਖ ਹੋਵਣ, ਸੁੱਖ ਮਿਲੇ ਔਰ ਸੁੱਖ ਲਈ ਬੰਦਾ ਜ਼ਿੰਦਗੀ ਦੇ ਹਰ ਯਤਨ ਕਰਦਾ ਪਿਆ। ਪਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਜਿੰਨੇ ਯਤਨ ਕੀਤੇ ਜਾ ਰਹੇ ਆ, ਹਰ ਯਤਨ ਜਿਹੜਾ ਬੰਦੇ ਦਾ, ਜਿਹੜਾ ਆਪਣੇ ਤੌਰ ਤੇ ਅਸੀਂ ਯਤਨ ਕਰ ਰਹੇ ਹਾਂ, ਉਹ ਹਰ ਯਤਨ ਜਿਹੜਾ ਸਾਡਾ ਸਫਲ ਨਹੀਂ ਹੋ ਰਿਹਾ। ਕੋਸ਼ਿਸ਼ ਹੈ ਵੀ ਘਰ ਆਪਣਾ ਹੋਵੇ, ਸਿਰ ਲੁਕਾਉਣ ਲਈ ਛੱਤ ਮਿਲ ਜਾਏ, ਪਹਿਲੀ ਸੋਚ ਸਾਡੀ ਇਵੇਂ ਦੀ ਹੈ। ਉਹਨੂੰ ਮਾਣਿਆ, ਧਨ ਵਧਿਆ, ਮਨ ਵੀ ਇਦੋਂ ਹੋਰ ਵੱਡਾ ਹੋ ਜਾਏ। ਕਿਤੇ ਹੋਰ ਗਏ ਵੇਖਿਆ, ਸਾਡੀ ਸੋਚ ਨੇ ਉਡਾਰੀ ਮਾਰੀ, ਮੈਂ ਬਣਾ ਸਕਦਾ ਇਹਨਾਂ ਦਾ। ਔਰ ਜਿੱਥੋਂ ਤੁਰੇ ਆ ਤੇ ਜਿੱਥੋਂ ਤੱਕ ਪਹੁੰਚ ਗਏ ਆ, ਜੇ ਕੋਈ ਇਹ ਬੰਦਾ ਕਹਿ ਰਿਹਾ ਵੀ ਆਹ ਜਿਹੜਾ ਘਰ ਆ ਸਿਰਫ ਇਹਦੇ 'ਚ ਰਹਿ ਕੇ ਮੈਂ ਸਕੂਨ, ਸੁੱਖ, ਆਨੰਦ ਭੋਗ ਸਕਾਂ। ਹਾਂ, ਖਿਆਲ ਨੇ ਬੰਦੇ ਦੇ, ਖਿਆਲ ਮੰਨਣੇ ਕੋਈ ਮਾੜੀ ਬਾਤ ਨਹੀਂ, ਪਰ ਖਿਮਾ ਕਰਿਓ, ਹਰ ਮਹਿਲ, ਹਰ ਘਰਾਣਾ, ਹਰ ਵੱਡੇ ਦਰਵਾਜ਼ੇ, ਹਰ ਵੱਡੇ ਹੋਏ ਮਹਿਲ, ਕੋਠੀਆਂ, ਬੰਗਲੇ ਕਾਸ਼ ਕਿਤੇ ਸੁੱਖ ਦਿੰਦੇ ਹੁੰਦੇ। ਉਹਨਾਂ 'ਚ ਰਹਿਣ ਵਾਲੇ ਬੰਦੇ ਵੀ ਦੁਖੀ ਨੇ। ਐਵੇਂ ਵੱਡੀਆਂ ਸਾਡੀਆਂ ਗੱਡੀਆਂ, ਮੋਟਰਾਂ, ਕਾਰਾਂ ਵਹੀਕਲ ਆ, ਬ੍ਰਾਂਡ ਨੇ ਬੜੇ ਬੜੇ ਮਹਿੰਗੇ। ਕੋਸ਼ਿਸ਼ ਹੈ ਬੰਦੇ ਦੀ ਵੀ ਸ਼ਾਇਦ ਇਹ ਕਿਤੇ ਨਾ ਕਿਤੇ ਜੀਵਨ ਨੂੰ ਸੁੱਖ, ਖੁਸ਼ੀ ਤੇ ਬੰਦਾ ਮਾਣਦਾ ਜ਼ਰੂਰ ਆ, ਪਰ ਉਹ ਖੁਸ਼ੀ ਕੁਝ ਘੜੀਆਂ ਪਲਾਂ ਵਾਸਤੇ ਆ। ਸੜਕ ਤੇ ਖੜੋਤਾ ਹੋਇਆ ਬੰਦਾ ਕਿਸੇ ਦੇ ਮਹਿਲ ਨੂੰ ਵੇਖੇ, ਲੰਘਦੀ ਹੋਈ ਵੱਡੀ ਗੱਡੀ ਨੂੰ ਵੇਖੇ ਤੇ ਪ੍ਰਤੀਤ ਹੁੰਦਾ ਹੈ ਬੜਾ ਅਮੀਰ ਬੰਦਾ ਹੈ, ਬੜਾ ਖੁਸ਼ ਹੋਏਗਾ, ਬੜਾ ਸੁਖੀ ਹੋਏਗਾ। ਪਰ ਨਹੀਂ ਜਾਣਦੇ ਸ਼ਾਇਦ ਉਹ ਬੰਦਾ ਉਸੇ ਗੱਡੀ 'ਚ ਬਹਿ ਕੇ ਤਨ ਕਰਕੇ ਇੰਨਾ ਕੁ ਪੀੜਤ ਹੋਵੇ, ਕਿਸੇ ਡਾਕਟਰ ਕੋਲ ਜਾ ਰਿਹਾ, ਕਿਸੇ ਕਲੇਸ਼ ਕਰਕੇ ਕਿਸੇ ਵਕੀਲ ਕੋਲ ਜਾ ਰਿਹਾ। ਵੱਡੇ ਵੱਡੇ ਮਹਿਲ ਬਾਹਰੋਂ ਜ਼ਰੂਰ ਦਿਸਦੇ, ਪਰ ਮਹਾਰਾਜ ਗੁਰੂ ਨਾਨਕ ਸਾਹਿਬ ਨੇ ਬੜੀ ਪਿਆਰੀ ਇੱਕ ਗੱਲ ਆਖੀ। ਬਾਬਾ ਜੀ ਕਹਿੰਦੇ ਨੇ, ਕੋਠੇ ਮੰਡਪ ਮਾੜੀਆਂ ਪਾਸੋਂ ਚਿਤਵੀਆਂ, ਢੱਠੀਆਂ ਕੰਮ ਨਾ ਆਵਨੀ ਵਿੱਚੋਂ ਸਖਣੀਆਂ। ਬਾਹਰੋਂ ਘਰ ਬਾਰ ਬਹੁਤ ਸੋਹਣੇ, ਬਾਹਰ ਫੁੱਲ ਬੂਟੇ, ਬਾਗ ਬਗੀਚੇ, ਬਾਹਰ ਬੜਾ ਸੋਹਣਾ ਰੰਗ ਰੋਗਨ ਕੀਤਾ ਹੋਵੇ, ਪਰ ਜੇ ਅੰਦਰ ਰਹਿਣ ਵਾਲੇ ਬੰਦਿਆਂ 'ਚ ਏਕਤਾ ਨਹੀਂ, ਇਤਫਾਕ ਨਹੀਂ, ਪਿਆਰ ਨਹੀਂ, ਬੱਚੇ ਮਾਪਿਆਂ ਦੀ ਗੱਲ ਨਹੀਂ ਮੰਨ ਰਹੇ, ਬੱਚੇ ਮਾਪਿਆਂ ਦੇ ਕਹਿਣੇ ਤੋਂ ਬਾਹਰ ਹੈ, ਸੁਚੱਜਾ ਜੀਵਨ ਨਹੀਂ, ਸੁਚੱਜੀ ਜ਼ਿੰਦਗੀ ਨਹੀਂ, ਤੇ ਖਿਮਾ ਕਰਿਓ, ਮਹਿਲ ਸੁੱਖਾਂ ਦੇ ਪ੍ਰਤੀਤ ਨਹੀਂ ਹੋ ਸਕਦੇ। ਸਤਿਗੁਰੂ ਬਚਨ ਕਰਦੇ ਆ, ਮਹਾਰਾਜ ਦਾ ਬਚਨ ਪੜ੍ਹੀਏ। ਹਜ਼ੂਰ ਜੀ ਕਹਿੰਦੇ ਨੇ, ਸੁਖ ਨਾਹੀ ਬਹੁਤੈ ਤਨ ਖਾਟੇ, ਸੁਖ ਨਾਹੀ ਪੇਖੈ ਨ੍ਰਿਤ ਨਾਟੇ, ਸੁਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁਖਾਂ ਹਰ ਹਰ ਗੁਣ ਗਾਏ। ਮਾਲਕ ਸੱਚੇ ਪਾਤਸ਼ਾਹ ਕਹਿੰਦੇ ਆ, ਕੌਣ ਹੈ ਐਸਾ ਜਿਹੜਾ ਇਹ ਕਹਿੰਦਾ ਵੀ ਕੱਲੇ ਧਨ ਵਿੱਚ ਹੀ ਬਹੁਤ ਸੁੱਖ ਆ? ਜਿਸ ਗ੍ਰਹਿ ਬਹੁਤੀ ਤਿਸੇ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋਰੀ ਸੋ ਫਿਰੈ ਪਰਮੰਤਾ, ਦੋਹੂੰ ਵਿਵਸਥਾ ਤੇਜੋ ਮੁਕਤਾ ਸੋਈ ਸੁਹੇਲਾ ਪਾਲੀਐ। ਜਿਹਦੇ ਕੋਲ ਜ਼ਿਆਦਾ ਆ ਚਿੰਤਤ ਉਹ ਵੀ ਹੈ, ਜਿਹਦੇ ਕੋਲ ਬਹੁਤ ਥੋੜ੍ਹੀ ਹੈ, ਉਹਦੀ ਜ਼ਿੰਦਗੀ 'ਚ ਭ੍ਰਮਣ ਬਹੁਤ ਹੈ, ਭਟਕਣਾ ਬੜੀ ਹੈ ਵੀ ਕਿਤੇ ਨਾ ਕਿਤੇ ਖੇਡ ਬਣ ਜਾਏ। ਪਰ ਜਿਹੜਾ ਦੋਵਾਂ ਚੀਜ਼ਾਂ ਤੋਂ ਮੁਕਤ ਹੋਇਆ ਵੀ ਜੋ ਵੀ ਹੈ ਜਿਵੇਂ ਹੈ ਸਕੂਨ ਆ, ਦੇਣ ਵਾਲਾ ਬੈਠਾ ਹੈ, ਜ਼ਿੰਦਗੀ 'ਚ ਸੁਹੇਲਾਪਨ ਆਏਗਾ। ਮਹਾਰਾਜ ਕਹਿੰਦੇ ਨੇ ਸੁਖੀ ਤਾਂ ਅਸਲ 'ਚ ਉਹੀ ਹੋਇਆ ਨਾ। ਦੂਸਰਾ ਬਚਨ ਅਸੀਂ ਪੜ੍ਹਦੇ ਹਾਂ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਐਸਾ ਹੈ ਕੋਈ ਬੰਦਾ ਜਿਹੜਾ ਪਦਾਰਥਵਾਦੀ ਜ਼ਿੰਦਗੀ 'ਚ ਰਹਿ ਕੇ ਇਕੱਲੇ ਧਨ ਤੋਂ ਹੀ ਰੱਜ ਗਿਆ ਹੋਵੇ ਵੀ ਨਹੀਂ ਵੀ ਹੁਣ ਤਸੱਲੀ ਹੈ, ਬਹੁਤ ਹੈ। ਤੀਸਰਾ ਬਚਨ ਅਸੀਂ ਸੱਚੇ ਪਾਤਸ਼ਾਹ ਦਾ ਪੜ੍ਹਦੇ ਹਾਂ। ਮਹਾਰਾਜ ਕਹਿੰਦੇ ਨੇ ਤ੍ਰਿਸ਼ਨਾ ਬਿਰਲੇ ਹੀ ਕੀ ਬੁੱਝੀ ਹੈ, ਕੋਟ ਜੋਰੇ ਲੱਖ ਕਰੋਰੇ ਮਨ ਨਾ ਹੋਰੇ, ਪਰੈ ਪਰੈ ਹੀ ਕੋ ਲੁੱਝੀ ਹੈ। ਕਿਤੇ ਸੱਚੇ ਪਾਤਸ਼ਾਹ ਫਿਰ ਸਮਝਾਉਂਦੇ ਆ, ਕੌਣ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ, ਭੂਮੀਆਂ ਭੂਮ ਉਪਰ ਨਿਤ ਲੂਝੈ, ਛੋੜ ਚਲੇ ਤ੍ਰਿਸ਼ਨਾ ਨਹੀਂ ਬੂਝੈ, ਕਹੋ ਨਾਨਕ ਇਹ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਬੰਦਗੀ ਬਿਨਾ ਸੁੱਖ ਨਹੀਂ। ਸੱਚ ਇਹ ਹੈ, ਜਿਸ ਮਹਾਰਾਜ ਕਹਿੰਦੇ ਆ ਸੁੱਖ ਨਾਹੀ ਬਹੁਤੇ ਧਨ ਖਾਟੇ। ਕੱਲ ਧਨ ਬਹੁਤ ਕੁਝ ਹੈ ਪਰ ਧਨ ਸਾਰਾ ਕੁਝ ਨਹੀਂ। ਹਜ਼ੂਰ ਬਾਬਾ ਜੀ ਕਹਿੰਦੇ ਨੇ ਕੌਣ ਹੈ ਐਸਾ ਜਿਹੜਾ ਇਕੱਲੇ ਧਨ ਚੋਂ ਸੁਖੀ ਹੋ ਗਿਆ। ਸੁੱਖ ਨਾਹੀ ਪੇਖੈ ਨ੍ਰਿਤ ਨਾਟੇ, ਨਾਟਕ ਚੇਟਕ ਸੁਣਨਾ। ਅੱਜ ਅਸੀਂ ਕਹਿੰਦੇ ਆ ਕੁਝ ਸਮੇਂ ਲਈ ਇੰਟਰਟੇਨਮੈਂਟ ਬੜਾ ਜ਼ਰੂਰੀ ਆ। ਕਹਿਣ ਲੱਗ ਪਏ ਨੇ ਜੀ ਨੱਚਣ ਕੁੱਦਣ ਮਨ ਕਾ ਚਾਉ, ਨਾਟਕਾਂ ਫਿਲਮਾਂ ਸਦਾ ਉਹਨੂੰ ਵੇਖਦੇ ਰਹਿਣਾ ਠੀਕ ਹੈ। ਕੁਝ ਸਮੇਂ ਲਈ, ਕੁਝ ਘੜੀਆਂ ਲਈ ਜਦੋਂ ਸਾਡਾ ਮਨ ਉਸ ਪਾਸੇ ਗਵਾਚਦਾ ਹੈ ਨਾ, ਲੱਗਦਾ ਸਾਨੂੰ ਵੀ ਇਹ ਬਣਾਉਟੀ ਹਾਸੇ ਸਾਡੀ ਜ਼ਿੰਦਗੀ ਨੂੰ ਖੁਸ਼ੀ ਦਿੰਦੇ ਆ, ਕੁਝ ਸਮੇਂ ਲਈ, ਕੁਝ ਘੜੀਆਂ ਲਈ, ਸਦੀਵੀ ਨਹੀਂ। ਵੇਖ ਰਹੇ ਹਾਂ, ਹੱਸ ਰਹੇ ਹਾਂ, ਪਰ ਐਸਾ ਨਹੀਂ ਵੀ ਬਾਹਰੋਂ ਹੱਸੇ ਕਿਤੇ ਕਿਸੇ ਨੂੰ ਅੰਦਰੋਂ ਵੀ ਸਕੂਨ ਆ ਗਿਆ। ਮੈਂ ਫਿਰ ਅਰਜ਼ ਕਰਦੇ ਹਾਂ, ਸੁੱਖ ਔਰ ਦੁੱਖ ਨੂੰ ਮਹਿਸੂਸ ਕਰਨ ਵਾਲਾ ਸਾਡਾ ਮਨ ਆ ਅਸਲ 'ਚ। ਜਿੰਨਾ ਚਿਰ ਮਨ ਦੀ ਸਮਝ ਨਹੀਂ, ਓਨਾ ਚਿਰ ਦੁੱਖ ਸੁੱਖ ਨੂੰ ਵੀ ਨਹੀਂ ਸਮਝਿਆ ਜਾ ਸਕਦਾ। ਜਿੰਨਾ ਦੁੱਖ ਆ, ਦੁਖੀ ਕੀ ਹੋ ਰਿਹਾ, ਸਰੀਰ ਤੇ ਉਦਾਂ ਹੀ ਚੱਲ ਰਿਹਾ ਨਾ। ਮਨ ਦੀ ਅਵਸਥਾ ਬਦਲਦੀ ਆ ਤੇ ਸਰੀਰ ਦਾ ਸਮਾਂ ਵੀ ਬਦਲ ਜਾਂਦਾ। ਉਦਾਸੀ ਚਿਹਰੇ ਤੇ, ਚਿਹਰਾ ਤੇ ਉਹੀ ਆ, ਲਫ਼ਜ਼ਾਂ ਦੇ ਬੋਲਣ ਦਾ ਢੰਗ ਬਦਲ ਜਾਂਦਾ, ਪਤਾ ਲੱਗ ਜਾਂਦਾ। ਅਸੀਂ ਪੁੱਛਦੇ ਹਾਂ ਵੀ ਕੀ ਗੱਲ ਹੈ, ਉਦਾਸ ਕਿਹੜੀ ਗੱਲੋਂ? ਬਾਹਰ ਦੀ ਵੇਸ਼ਭੂਸ਼ਾ ਦੱਸ ਦਿੰਦੀ ਵੀ ਇਹ ਬੰਦਾ ਦੁੱਖ ਮਹਿਸੂਸ ਕਰ ਰਿਹਾ। ਸੁਖੀ ਮਹਿਸੂਸ ਕਰ ਰਹੇ ਬੰਦੇ ਦੇ ਚਿਹਰੇ ਤੇ ਹਾਸੇ ਆ, ਖਿੜਖੜਾ ਰਹੇ, ਮਹਿਸੂਸ ਉਹਨੂੰ ਮਨ ਕਰ ਰਿਹਾ। ਮਹਾਰਾਜ ਕਹਿੰਦੇ ਮਨ ਦੀ ਅਵਸਥਾ ਆ ਵੀ ਸ਼ਾਇਦ ਇਕੱਲੇ ਧਨ ਕਰਕੇ, ਨਾਟਕ ਚੇਟਕ ਵੇਖ ਕੇ, ਸੁੱਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁੱਖਾਂ ਹਰ ਹਰ ਗੁਣ ਗਾਏ। ਅਰਦਾਸ ਇਹ ਕਰੀਏ ਮਹਾਰਾਜ ਦੁੱਖ ਮਿਟੇ ਕਿੱਦਾਂ, ਦੁੱਖਾਂ ਦਾ ਕਾਰਨ ਕੀ ਬਣਿਆ, ਕਿਉਂ ਆ ਰਹੇ ਜ਼ਿੰਦਗੀ ਦੇ ਵਿੱਚ। ਇਹ ਵਾਰ-ਵਾਰ ਇਸ ਜ਼ਿੰਦਗੀ ਨੂੰ ਇਹ ਨਾ ਕਦੇ ਵਿਚਾਰੋ ਵੀ ਮੈਂ ਦੋ ਘੜੀਆਂ ਗੁਰਦੁਆਰਾ ਸਾਹਿਬ ਜਾ ਆਇਆ, ਮੈਂ ਥੋੜ੍ਹੀ ਬਹੁਤੀ ਭੇਟ ਰੱਖ ਆਇਆ, ਵੀ ਮੇਰੀ ਜ਼ਿੰਦਗੀ ਦੇ ਵਿੱਚ ਫਿਰ ਵੀ ਸੁੱਖ ਨਹੀਂ ਆ ਰਹੇ। ਸੱਚੀ ਬਾਤ ਇਹ ਹੈ, ਧਰਮ ਕਮਾਉਣਾ ਬਹੁਤ ਚੰਗੀ ਬਾਤ ਹੈ, ਪਰ ਧਰਮ ਕਮਾਉਣ ਦਾ ਦੁਆਰ ਕੱਲਾ ਮੰਦਰ, ਮਸਜਿਦ ਜਾਂ ਗੁਰਦੁਆਰਾ ਹੀ ਨਹੀਂ। ਧਰਮ ਤੇ ਸੰਸਾਰ 'ਚ ਰਹਿ ਕੇ ਸਾਡੀ ਜ਼ਿੰਦਗੀ ਦੇ ਕਰਮ ਜਿੱਦਾਂ ਦੇ ਨੇ ਉਵੇਂ ਕਮਾਇਆ ਜਾਂਦਾ। ਸਾਡਾ ਬਾਹਰ ਵਿੱਚ ਰਹਿਣ ਸਹਿਣ ਕਿੱਦਾਂ ਦਾ, ਹੱਕ ਕਿਸੇ ਦਾ ਮਾਰ ਕੇ ਰੁਮਾਲਾ ਸਾਹਿਬ ਭੇਟ ਕਰਕੇ ਕਹੀਏ ਵੀ ਮੈਂ ਧਰਮ ਕਮਾਇਆ ਤੇ ਨਹੀਂ ਹੋਏਗਾ। ਗੁਰੂ ਸਾਹਿਬ ਦੀ ਲਿਖਤੀ ਜ਼ਮਾਨਤ ਆ, ਗੁਰ ਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨਾ ਖਾਏ। ਹਾਮੀ ਤੇ ਮਾਲਕ ਤਾਂ ਹੀ ਭਰੇਗਾ ਨਾ ਜੇ ਮੇਰਾ ਕਰਮ ਚੰਗੇਰਾ ਹੈ। ਖੈਰ ਮੈਂ ਉਸੇ ਗੱਲ ਨੂੰ ਓਨਾ ਕੀ ਰੱਖਾਂ। ਸੱਚੇ ਪਾਤਸ਼ਾਹ ਕਹਿੰਦੇ ਨੇ ਆਪਣੀ ਜ਼ਿੰਦਗੀ ਵੱਲ ਵੇਖ, ਦੁੱਖ ਹੈ ਕਿਵੇਂ ਤੇ ਪਰਿਵਾਰਕ ਕਲੇਸ਼ ਕਿਸ ਕਰਕੇ ਅੰਦਰਲਾ ਜਿਹੜਾ ਉਹ ਦੁਖੀ ਹੋ ਰਿਹਾ ਹੈ, ਕਿਵੇਂ ਮਿਟਦੇ ਨੇ ਇਹ ਜ਼ਿੰਦਗੀ ਦੇ ਦੁੱਖ, ਕਿਵੇਂ ਗੁਰੂ ਦੇ ਚਰਨਾਂ ਨਾਲ ਜੁੜੀਏ। ਪਹਿਲਾਂ ਇਹ ਸਮਝੀਏ ਵੀ ਆਉਣ ਦਾ ਕਾਰਨ ਕੀ। ਫਿਰ ਪਾਤਸ਼ਾਹ ਕਹਿੰਦੇ ਆ, ਮਿੱਤਰ ਘਣੇਰੇ ਕਰ ਥੱਕੀ, ਮੇਰਾ ਦੁੱਖ ਕਾਟੈ ਕੋਏ। ਦੁੱਖਾਂ ਨੂੰ ਮਿਟਾਉਣ ਲਈ ਬੜੇ ਬੜੇ ਸੱਜਣ ਮਿੱਤਰ ਸੰਸਾਰ 'ਚ ਸਾਂਝਾਂ ਰੱਖੀਆਂ ਵੀ ਕੋਈ ਦੱਸੋ ਇਹਦਾ ਹੱਲ ਕਿੱਦਾਂ ਨਿਕਲ ਸਕਦਾ। ਪਰ ਸਾਹਿਬ ਦਾ ਫਿਰ ਬਚਨ ਪੜ੍ਹੀਏ, ਮਹਾਰਾਜ ਕਹਿੰਦੇ ਨੇ, ਜਿਸ ਮਾਨੁਖ ਪੈ ਕਰੋ ਬੇਨਤੀ, ਸੋ ਆਪਣੇ ਦੁੱਖ ਭਰਿਆ। ਪਾਰ ਬ੍ਰਹਮ ਜਿਨ ਹਿਰਦੈ ਆਰਾਧਿਆ, ਤਿਨ ਭਉ ਸਾਗਰ ਤਰਿਆ। ਮਹਾਰਾਜ ਕਹਿੰਦੇ ਜਿਹਦੇ ਕੋਲ ਜਾਏ ਇੱਥੇ ਤੇ ਕੋਈ ਵਿਰਲੀ ਰੱਬੀ ਰੂਹਾਨੀਅਤ ਰੂਹ ਹੈ, ਬੰਦਗੀ ਵਾਲੇ, ਕਮਾਈ ਵਾਲੇ, ਗੁਰਮੁਖ, ਗੁਰਸਿੱਖ, ਜਿਹੜੇ ਦੁੱਖ ਤੋਂ ਪਾਸੇ ਹੋ ਗਏ। ਨਹੀਂ ਤੇ ਦੁੱਖ ਸੁੱਖ ਵਿੱਚ ਸਾਰਾ ਸੰਸਾਰ ਜਿਹੜਾ ਉਹ ਪੀੜਤ ਆ, ਉਹ ਲੰਘ ਰਿਹਾ ਆ। ਬਾਲੀ ਰੋਵੈ ਨਾਹਿ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਬੈਠੇ ਇੱਥੇ ਆ, ਪਰ ਸਾਡਾ ਦਿਮਾਗ ਪਤਾ ਹੀ ਨਹੀਂ ਕਿੰਨੇ ਕੁ ਪਾਸੇ ਦੌੜਦਾ ਪਿਆ, ਕਿਉਂਕਿ ਜ਼ਿੰਦਗੀ ਹੈ ਐਵੇਂ ਦੀ। ਬੱਚਿਆਂ ਦੀਆਂ ਚਿੰਤਾਵਾਂ, ਪਰਿਵਾਰ ਦੀਆਂ ਚਿੰਤਾਵਾਂ, ਆਉਣ ਵਾਲੇ ਕੱਲ੍ਹ ਦੀ ਚਿੰਤਾ, ਖੁਦ ਦੀ ਚਿੰਤਾ, ਘਰ ਦੀ ਕਿਸ਼ਤ ਦੇਣੀ ਤਾਂ ਚਿੰਤਾ, ਕਿਰਾਇਆ ਦੇਣਾ ਤਾਂ ਚਿੰਤਾ। ਭੀੜ ਹੈ ਨਾ, ਉਹਨੂੰ ਕਿਵੇਂ ਮਹਿਸੂਸ ਕਰ ਰਹੇ। ਫਿਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਆ, ਜ਼ਿੰਦਗੀ ਹੈ, ਪੀੜ ਹੋਣੀ ਸੁਭਾਵਿਕ ਹੈ, ਕਿਉਂਕਿ ਮਹਿਸੂਸ ਕਰ ਰਹੇ ਆ ਨਾ, ਚੇਤਨ ਜ਼ਿੰਦਗੀ ਆ, ਚੇਤੰਨ ਆ, ਜੀਣ ਵਾਲੇ ਆ। ਮੋਈ ਅਵਸਥਾ ਤੇ ਖੈਰ ਇਸ ਚੀਜ਼ ਨੂੰ ਪਰਵਾਹ ਨਹੀਂ। ਸਤਿਗੁਰੂ ਦੇ ਘਰੋਂ ਪੁੱਛਿਆ, ਫਿਰ ਬਾਬਾ ਜੀ ਕਹਿੰਦੇ ਆ, ਅਸਲੀਅਤ ਜ਼ਿੰਦਗੀ ਦੀ ਸਭ ਤੋਂ ਵੱਡੀ ਇਹੀ ਹੈ, ਯਤਨ ਬਹੁਤ ਸੁੱਖ ਕੇ ਕੀਏ, ਦੁੱਖ ਕੋ ਕੀਓ ਨਾ ਕੋਏ। ਸਾਰੀ ਜ਼ਿੰਦਗੀ ਯਤਨ ਆ ਸੁੱਖ ਆਉਣ, ਉਹਦੇ ਲਈ ਬਾਹਰ ਦੇ ਜਿੰਨੇ ਉਪਰਾਲੇ ਸੁੱਖ ਵਾਸਤੇ ਕੀਤੇ ਜਾ ਰਹੇ, ਇਹ ਯਤਨ ਕਰ ਹੀ ਨਹੀਂ ਸਕੇ ਵੀ ਦੁੱਖ ਮਿਟੇ ਕਿੱਦਾਂ ਜ਼ਿੰਦਗੀ 'ਚ। ਔਰ ਧੰਨ Sri Guru Granth ਸਾਹਿਬ ਦੀ ਸਮੁੱਚੀ ਬਾਣੀ ਪੜ੍ਹੋ ਪਿਆਰਿਓ, ਮਹਾਰਾਜ ਕਹਿੰਦੇ ਦੁੱਖ ਆਉਣ ਦਾ ਇੱਕੋ ਹੀ ਕਾਰਨ ਹੈ, ਜਿਸ ਮਾਲਕ ਨੇ, ਸਾਈਂ ਨੇ, ਦਾਤੇ ਨੇ ਜ਼ਿੰਦਗੀ ਬਖਸ਼ੀ ਹੈ ਨਾ, ਜਦੋਂ ਜਦੋਂ ਜੀਵਨ ਦੇ ਵਿੱਚੋਂ ਉਹ ਭੁੱਲਦਾ ਆ, ਉਦੋਂ ਉਦੋਂ ਦੁੱਖਾਂ ਦਾ ਜਨਮ ਹੁੰਦਾ। ਇੱਕ ਨਾ ਸਾਡੇ ਖਿਆਲ ਆ ਜ਼ਿੰਦਗੀ ਦੇ, ਕਿਸੇ ਨੇ ਕੁਝ ਕਰ ਦਿੱਤਾ, ਥੋੜ੍ਹਾ ਜਿਹਾ ਲਫ਼ਜ਼ ਨੂੰ ਸਮਝੇ, ਆ ਜਾਦੂ ਹੋ ਗਿਆ ਜੀ ਜਾਂ ਇੰਜ ਕਰ ਦਿੱਤਾ। ਬੜੇ ਪਿਆਰ ਵਾਲੇ ਪੁੱਛਦੇ ਵੀ ਇੰਜ ਹੁੰਦਾ। ਮੈਂ ਅਕਸਰ ਜ਼ਿਕਰ ਕਰਦਾ ਹੁੰਦਾ, ਅਸੀਂ ਜਿਹੜੇ ਵਿਦਿਆਲਿਆਂ 'ਚ ਪੜ੍ਹੇ ਹਾਂ, ਉਹ ਵਿਦਿਆਲਿਆਂ ਨੂੰ ਬਣਾਉਣ 'ਚ ਗਿਆਨੀ ਸੰਤ ਸਿੰਘ ਮਸਕੀਨ ਸਾਹਿਬ ਦਾ ਬਹੁਤ ਵੱਡਾ 90% ਯੋਗਦਾਨ ਉਹਨਾਂ ਦਾ ਸੀ। ਅਸੀਂ ਸਾਰੇ ਸਿੱਖ ਆਰਤੀ ਤਕਰੀਬਨ 60 ਦੇ ਕਰੀਬ ਇੱਕੋ ਬੈਚ ਵਿੱਚ ਪੜ੍ਹੇ। ਸਾਰਿਆਂ ਇਕੱਠਿਆਂ ਹੋ ਕੇ ਮਸਕੀਨ ਸਾਹਿਬ ਨੂੰ ਇਹ ਸਵਾਲ ਕੀਤਾ ਵੀ ਕੀ ਇਹ ਜ਼ਿੰਦਗੀ ਦਾ ਹਿੱਸਾ, ਕਿਉਂਕਿ ਦੁੱਖ ਹੈ ਨਾ, ਉਹਨਾਂ ਬੜੀ ਪਿਆਰੀ ਇੱਕ ਉਦਾਹਰਨ ਦਿੱਤੀ, ਥੋੜ੍ਹਾ ਜਿਹਾ ਬਚਨ ਨੂੰ ਮਾਣਿਓ। ਮੈਂ ਫਿਰ ਬੇਨਤੀ ਇਹ ਕਰਦੇ ਕੋਈ ਇਹ ਨਾ ਕਹੇ ਵੀ ਇਹ ਲਫ਼ਜ਼ ਕਿੱਦਾਂ ਕੀਤੇ ਜਾ ਰਹੇ ਜਾਂ ਕਹੇ ਜਾ ਰਹੇ। ਉਹਨਾਂ ਬੜਾ ਪਿਆਰਾ ਜਵਾਬ ਦਿੱਤਾ। ਉਹ ਕਹਿੰਦੇ ਆ ਵੀ ਇੱਦਾਂ ਦਾ ਦੁਨੀਆ ਦੇ ਵਿੱਚ ਸਭ ਕੁਝ ਹੈ, ਵਿੱਦਿਆ ਸਹੀ ਵੀ ਹੈ ਤੇ ਵਿੱਦਿਆ ਗਲਤ ਵੀ ਹੈ, ਹੈ ਤੇ ਵਿੱਦਿਆ ਹੀ। ਜਾਂ ਇਹਨੂੰ ਇੰਜ ਕਹਿ ਲਓ ਵੀ Gurbani ਦਾ ਬਚਨ ਆ, ਪੜ੍ਹਿਆ ਹੋਵੇ ਗੁਨਾਹਗਾਰ ਤਾਂ ਓਮੀ ਸਾਧ ਨਾ ਮਾਰੀ। ਜਿੰਨਾ ਨੁਕਸਾਨ ਪੜ੍ਹਿਆ ਲਿਖਿਆ ਸੰਸਾਰ ਦਾ ਕੀਤਾ, ਓਨਾ ਅਨਪੜ੍ਹ ਬੰਦਿਆਂ ਨੇ ਕੀਤਾ। ਸੰਸਾਰ ਨੂੰ ਸੁਧਾਰਿਆ ਵੀ ਪੜ੍ਹਿਆ ਲਿਖਿਆ ਨੇ ਆ ਤੇ ਨੁਕਸਾਨ ਵੀ ਪੜ੍ਹਿਆ ਲਿਖਿਆ ਬੜਾ ਕੀਤਾ। ਬੈਂਕ ਕਰਪਟੀ ਕਰਨੀ, ਕਿਸੇ ਦੇ ਅਕਾਊਂਟ ਹੈਕ ਕਰ ਲੈਣੇ, ਅਨਪੜ੍ਹ ਬੰਦਾ ਤਾਂ ਨਹੀਂ ਨਾ ਕਰ ਸਕਦਾ, ਹੈ ਤੇ ਵਿੱਦਿਆ ਹੀ ਹੈ, ਪਰ ਉਹ ਦੂਜੇ ਪਾਸੇ ਨੂੰ ਚੱਲ ਪਈ। ਐਟਮ ਬੰਬ ਬਣੇ ਜਾਂ ਪਰਮਾਣੂ ਬਣਿਆ, ਇਹ ਪੜ੍ਹੇ ਲਿਖੇ ਬੰਦੇ ਦੀ ਕਾਢ ਹੈ। ਸਮੁੱਚਾ ਵਿਸ਼ਵ ਅੱਜ ਬਰੂਦ ਦੇ ਢੇਰ ਤੇ ਬੈਠਾ ਹੈ, ਅਗਲੇ ਪਲ ਨਹੀਂ ਪਤਾ ਕੀ ਹੋ ਜਾਣਾ। ਅਨਪੜ੍ਹ ਬੰਦਿਆਂ ਦਾ ਕੰਮ ਨਹੀਂ ਹੈ, ਪੜ੍ਹਿਆ ਲਿਖਿਆ ਦਾ ਹੈ, ਵਿੱਦਿਆ ਹੀ। ਗੱਲ ਨੂੰ ਫਿਰ ਉੱਥੇ ਲਿਆਈਏ। ਉਹਨਾਂ ਬੜੀ ਪਿਆਰੀ ਮਸਕੀਨ ਸਾਹਿਬ ਉਦਾਹਰਨ ਦਿੰਦੇ, ਉਹ ਕਹਿੰਦੇ ਵੀ ਕੋਈ ਪੌਸ਼ ਮਹੱਲਾ ਹੋਵੇ, ਜਿਵੇਂ ਸਾਡੇ ਇੰਡੀਆ 'ਚ model town, model town extension ਕਹਿ ਦਿੰਦੇ ਹਾਂ ਅਸੀਂ। ਉਹ ਆਂਹਦੇ ਸਨ ਵੱਡਾ ਕੋਈ ਤਕੜਾ ਮਹੱਲਾ ਹੋਵੇ, ਉਹਦੀ ਬਕਾਇਦਾ ਚਾਰ ਦੁਆਰੀ, ਇੱਕ ਗੇਟ ਲੱਗਾ ਹੁੰਦਾ ਬਾਹਰ, ਇੱਕੋ ਹੀ ਐਂਟਰੈਂਸ ਆ। ਜਿੰਨੇ ਘਰ ਬਣੇ ਆ, ਕਿਸੇ ਬੰਦੇ ਦੀ ਹਿੰਮਤ ਨਹੀਂ ਹੈ ਵਸਦੇ ਹੋਏ ਘਰ ਦੇ ਵਿੱਚ ਤੁਰਿਆ ਜਾਂਦਾ ਰਾਹੀ ਕਿਸੇ ਦਾ ਦਰਵਾਜ਼ਾ ਖੋਲ੍ਹ ਕੇ ਥੁੱਕ ਨਹੀਂ ਸਕਦਾ। ਨਹੀਂ ਹਿੰਮਤ ਨਾ ਵੀ ਦਰਵਾਜ਼ਾ ਖੋਲ੍ਹਿਆ, ਗੇਟ ਖਟਖਟਾਇਆ, ਕੂੜਾ ਸੁੱਟਤਾ ਜਾਂ ਕੋਈ ਕਵੇ ਮੈਂ ਥੁੱਕ ਆਵਾਂ ਉਹਨਾਂ ਦੇ ਘਰੇ, ਨਹੀਂ ਹੋਣਾ। ਪਰ ਇਹਦੇ ਤੋਂ ਉਲਟ ਉਸੇ ਕਲੋਨੀ ਮੁਹੱਲੇ ਦੇ ਵਿੱਚ ਖਾਲੀ ਪਲਾਟ ਪਿਆ ਹੋਵੇ, ਕੋਈ ਪਲਾਟ ਖਾਲੀ ਹੈ ਤੇ ਆਪਾਂ ਰਹਿਣ ਵਾਲੇ ਹਾਂ ਉਹਨਾਂ ਥਾਵਾਂ 'ਤੇ, ਹੁੰਦਾ ਕੀ ਹੈ, ਖੁਦ ਅਸੀਂ ਉਹਨਾਂ ਚੋਂ ਹੀ ਹਾਂ। ਹਨੇਰਾ ਸਵੇਰਾ ਦੇਖਿਆ ਵੀ ਨਹੀਂ ਕੋਈ ਵੇਖ ਰਿਹਾ ਤੇ ਭਰਿਆ ਕੂੜੇ ਦਾ ਲਿਫਾਫਾ ਤੇ ਹੌਲੀ ਜੇ ਉੱਥੇ ਸੁੱਟ ਦਿੱਤਾ। ਕਾਰਨ ਕੀ? ਉਹ ਪਲਾਟ ਖਾਲੀ ਹੈ, ਬਣਿਆ ਨਹੀਂ, ਮਾਲਕ ਕੋਈ ਨਹੀਂ ਦਿਸ ਰਿਹਾ, ਤਾਂ ਉੱਥੇ ਗੰਦਗੀ ਦੇ ਢੇਰ ਲੱਗਦੇ ਆ, ਉਂਝ ਨਹੀਂ। ਉਹ ਕਹਿੰਦੇ ਨੇ ਸੇਮ ਜ਼ਿੰਦਗੀ ਦੀ ਇੰਨੀ ਹਾਲਤ ਆ ਬਸ। ਕਿਸੇ ਦਾ ਕਰਨਾ ਕਰਾਉਣਾ, ਟੂਣਾ ਕਰ ਦੇਣਾ, ਕੁਝ ਵੀ ਵਾਟਐਵਰ ਕੁਝ ਵੀ ਹੋਵੇ, ਉਹ ਕਹਿੰਦੇ ਉਸੇ ਜ਼ਿੰਦਗੀ ਤੇ ਇਹਨਾਂ ਚੀਜ਼ਾਂ ਦਾ ਅਸਰ ਆ ਜਿਨ੍ਹਾਂ ਦੀ ਜ਼ਿੰਦਗੀ ਦਾ ਮਾਲਕ ਕੋਈ ਨਹੀਂ, ਜਿਨ੍ਹਾਂ ਦੀ ਜੀਵਨ 'ਚ ਭਟਕਣਾ ਹੀ ਭਟਕਣਾ ਆ। ਜਿਹੜੇ ਜੀਵਨ ਦਾ ਕੋਈ ਮਾਲਕ ਹੈ, ਜਿਹਨੂੰ ਜ਼ਿੰਦਗੀ ਦੀ ਡੋਰ ਪਕੜਾਈ ਹੈ ਵੀ ਤੇਰੇ ਆ, ਸੱਚ ਹੈ, ਉੱਥੇ ਦੁੱਖ ਨਹੀਂ। ਮਹਿਸੂਸ ਤੇ ਮਨ ਨੇ ਕਰਨਾ ਨਾ, ਪਰ ਉਹ ਦਾਤਾ ਇੰਨਾ ਵੱਡਾ ਆ, ਉਹ ਆਪਣੇ ਜੀਆਂ ਦੀ ਪ੍ਰਤਪਾਲਣਾ ਕਰਦਾ ਹੈ। ਤੂੰ ਸਮਰੱਥ ਅਕਥ ਅਗੋਚਰ ਜੀਉ ਪਿੰਡ ਤੇਰੀ ਰਾਸ, ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ। ਸਦ ਬਖਸ਼ਿੰਦ ਸਦਾ ਮਿਹਰਬਾਨਾ ਸਭਨਾ ਦੇ ਆਧਾਰੀ, ਨਾਨਕ ਦਾਸ ਸੰਤ ਪਾਛੈ ਪਰਿਓ ਰਾਖ ਲਿਓ ਇਹ ਬਾਰੀ। ਜਿੰਨਾ ਚਿਰ ਉਹਦੇ ਹੋਣ ਦੀ ਗੱਲ ਆ, ਮਹਾਰਾਜ ਕਹਿੰਦੇ ਦੁੱਖ ਆਇਆ ਭਲਾ ਕਦੋਂ? ਹਜ਼ੂਰ ਕਹਿੰਦੇ ਨੇ ਦੁੱਖ ਤਦੇ ਜਾ ਵਿਸਰ ਜਾਵੇ, ਭੁੱਖ ਵਿਆਪੈ ਬਹੁ ਬਿਧ ਧਾਵੈ। ਦੁੱਖ ਹੈ ਹੀ ਉਦੋਂ ਜਦੋਂ ਵਿਸਰਿਆ, ਜਦੋਂ ਇਹਦੇ ਤੋਂ ਜ਼ਿੰਦਗੀ ਤੋਂ ਮਾਲਕ ਉੱਠ ਗਿਆ, ਅਸੀਂ ਉਹਦੇ ਤੋਂ ਪਾਸੇ ਹੋ ਗਏ, ਜ਼ਿੰਦਗੀ ਖਾਲੀ ਵੀਰਾਨ ਹੋ ਗਈ ਤੇ ਉਜੜੇ ਹੋਏ ਵੀਰਾਨ ਹੋਏ ਥਾਵਾਂ ਤੇ ਸੱਚੀ ਡਰਾਉਣੀਆਂ ਬਣ ਜਾਂਦੀਆਂ। ਮਹਾਰਾਜ ਕਹਿੰਦੇ ਦੁੱਖ ਹੈ ਕਦੋਂ? ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖੱਪੇ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਜਦੋਂ ਬਾਣੀ ਵਿਸਰ ਗਈ, ਦੱਦੈ ਦੋਸ਼ ਨਾ ਦੇਉ ਕਿਸੈ ਦੋਸ਼ ਕਰਮਾ ਆਪਣੇ। ਕਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਦੁੱਖ ਆਇਆ ਜ਼ਰੂਰ ਜ਼ਿੰਦਗੀ 'ਚ। ਪਹਿਲਾ ਕਾਰਨ ਮੈਂ ਫਿਰ ਬੇਨਤੀ ਕਰਾਂ, ਦੁੱਖ ਉਦੋਂ ਹੈ ਜਦੋਂ ਜ਼ਿੰਦਗੀ ਵੀਰਾਨ ਹੋ ਜਾਂਦੀ, ਜ਼ਿੰਦਗੀ ਉੱਜੜ ਜਾਂਦੀ, ਭਾਵ ਜਦੋਂ ਇਸ ਜ਼ਿੰਦਗੀ ਤੇ ਕੋਈ ਖਸਮ ਨਹੀਂ ਹੈ, ਮਾਲਕ ਨਹੀਂ ਹੈ। ਜਿਹੜੇ ਢਹਿ ਪਏ ਉਹਦੇ ਦਰ ਤੇ, ਤੇ ਮੂੰਹੋਂ ਇਹ ਲਫ਼ਜ਼ ਨਿਕਲਿਆ ਨਾ, ਰਾਖ ਲਿਓ ਹਮ ਤੇ ਬਿਗਰੀ। ਮਹਾਰਾਜ ਵਿਗੜੇ ਜ਼ਰੂਰ ਆ, ਪਰ ਤੇਰੇ ਬਿਨਾਂ ਰੱਖਣ ਵਾਲਾ ਵੀ ਤੇ ਕੋਈ ਨਹੀਂ ਨਾ ਹੈ। ਆਏ ਤੇਰੇ ਦਰ ਤੇ ਹੀ ਚੱਲ ਕੇ ਆ। ਮਹਾਰਾਜ ਤੂੰ ਰਾਖਾ ਇਸ ਜ਼ਿੰਦਗੀ ਦਾ, ਮੇਲ ਲਹਿਓ ਦਇਆਲ ਢਹਿ ਪਏ ਦੁਆਰਿਆ। ਦੂਸਰੀ ਗੱਲ ਇਹ ਅਰਜ਼ ਕਰਾਂ, ਧਰਮੀ ਬੰਦਾ, ਬਾਣੀ ਪੜ੍ਹਨ ਵਾਲਾ, ਗੁਰੂ ਨੂੰ ਬਹੁਤ ਜ਼ਿਆਦਾ ਚਾਹਣ ਵਾਲਾ, ਸੇਵਾ ਕਰਨ ਵਾਲਾ, ਸੱਚ ਇਹ ਹੈ, ਐਸਾ ਨਹੀਂ ਉਹਦੀ ਜ਼ਿੰਦਗੀ 'ਚ ਦੁੱਖ ਨਹੀਂ ਆਇਆ, ਦੁੱਖ ਉਹ ਵੀ ਹੈ। ਤੱਤੀਆਂ ਤਵੀਆਂ ਤੇ ਹਜ਼ੂਰ ਖੁਦ ਬੈਠੇ। ਬਾਹਰੀ ਤੌਰ ਤੇ ਵੇਖੋਗੇ ਕਿੰਨੀ ਕੁ ਸਹਿਣ ਸ਼ਕਤੀ ਹੋਏਗੀ ਮਹਾਰਾਜ ਦੀ।
ਸਾਨੂੰ ਤੇ ਕੋਈ ਲਫ਼ਜ਼ ਵੀ ਕਹਿੰਦਾ ਨਾ, ਲਫ਼ਜ਼ ਸਹਾਰਨੇ ਔਖੇ, ਕਿਸੇ ਦੇ ਤੱਤੇ ਲਫ਼ਜ਼ ਸਹਾਰਨੇ ਔਖੇ, ਪਰ ਕੋਈ ਤੱਤੀਆਂ ਤਵੀਆਂ ਤੇ ਬਹਿ ਕੇ ਵੀ ਸਹਾਰ ਜਾਏ। ਸਿਦਕ ਆ ਨਾ, ਸਹਿਣ ਸ਼ਕਤੀ ਆ, ਉਹਨੂੰ ਸ਼ਕਤੀ ਨਾਲ ਨਾ ਜੋੜੋ ਕੱਲਾ। ਢਲਿਆ ਮਹਾਰਾਜ ਦਾ ਸਰੀਰ, ਹਜ਼ੂਰ ਦੇ ਲੱਤਾਂ ਪੈਰਾਂ ਦੀ ਚਰਬੀ ਢਲ ਗਈ ਮਹਾਰਾਜ ਦੀ, ਫਲੂਏ ਬਣ ਬਣ ਡੇਗੀ ਥੱਲੇ, ਪਿੰਜਰ ਹੋ ਗਿਆ ਸਰੀਰ, ਪਰ ਸਿਦਕ ਆ, ਨਿਭਾ ਗਿਆ ਮਹਾਰਾਜ। ਇੱਥੇ ਰੇਲਾਂ ਦੇ ਥੱਲੇ ਆ ਜਾਣਾ, ਜੈਤੋਂ ਦਾ ਮੋਰਚਾ, ਸਾਕਾ ਨਨਕਾਣਾ ਸਾਹਿਬ, ਚਾਬੀਆਂ ਦਾ ਮੋਰਚਾ, ਗੁਰੂ ਦੇ ਬਾਗ ਦਾ ਮੋਰਚਾ, ਸ਼ਹਾਦਤਾਂ ਦੀ ਸਿਖਰ ਆ। ਔਰ ਜਦੋਂ ਅਸੀਂ ਪੱਟੀ ਦਾ ਇਤਿਹਾਸ ਪੜ੍ਹੋਗੇ ਜੇਲ੍ਹਾਂ ਦਾ, ਅਰਦਾਸਾਂ ਦੇ ਵਿੱਚ ਲਫ਼ਜ਼ ਸਨ ਆਮ ਪਿੰਡਾਂ 'ਚ ਗੁਰਮੁਖ ਪਿਆਰੇ ਭਾਈਜਾਨ ਵਰਤਦੇ ਸਨ ਕਿ ਬੱਚਿਆਂ ਦੇ ਟੁਕੜੇ ਕਰਾ ਕੇ ਗਲਾਂ 'ਚ ਹਾਰ ਪਵਾਏ, ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ, ਧਰਮ ਨਹੀਂ ਹਾਰਿਆ। ਬਾਹਰੀ ਤੌਰ ਤੇ ਹੈ ਤੇ ਉਹ ਦੁੱਖ ਹੈ ਨਾ, ਬੱਚਾ ਤੇ ਸਕੂਲੋਂ ਲੇਟ ਹੋ ਜਾਏ 5 ਮਿੰਟ, ਮਾਪਿਆਂ ਦਾ ਤਰਾਹ ਨਿਕਲ ਜਾਂਦਾ ਹੈ, ਪਰ ਜਿਹੜਾ ਅੱਖਾਂ ਸਾਹਮਣੇ ਟੁਕੜੇ ਟੁਕੜੇ ਕਰਕੇ ਗਲ 'ਚ ਹੀ ਪਾ ਦਿੱਤਾ ਹੈ ਤੇ ਦੁੱਖ ਸੀ ਉਹ, ਪਰ ਉਹ ਸਹਿਣ ਵਾਲੀ ਗੱਲ ਇਹ ਨਹੀਂ ਸੀ। ਮੈਂ ਅਰਜ਼ ਕਰ ਰਿਹਾ ਸੀ ਜਿਹੜੀ ਸਵਾਲ ਹੈ ਨਾ, ਬਾਣੀ ਪੜ੍ਹਦਿਆਂ, ਗੁਰਦੁਆਰੇ ਜਾਂਦਿਆਂ, ਸਿਦਕ ਕਮਾਉਂਦਿਆਂ ਵੀ ਦੁੱਖ ਕਿਉਂ ਆ ਰਿਹਾ? ਧਿਆਨ ਦੇਣਾ, ਪਰਖ ਦੀ ਕਸਵੱਟੀ ਤੇ ਪਾਤਸ਼ਾਹ ਲਾਉਂਦਾ ਜ਼ਰੂਰ ਆ। ਬਾਣੀ ਪੜ੍ਹਦਿਆਂ, ਗੁਰੂ ਨੂੰ ਕਮਾਉਂਦਿਆਂ ਜੇ ਦੁੱਖ ਆ ਰਿਹਾ, ਧਿਆਨ ਦੇਣਾ, ਉਹ ਦੁੱਖ ਸਜ਼ਾ ਬਣ ਕੇ ਨਹੀਂ ਆ ਰਿਹਾ, ਉਹ ਦੁੱਖ ਤੁਹਾਡੇ ਲਈ ਅਸ਼ੀਰਵਾਦ ਬਣ ਕੇ ਆ ਰਿਹਾ। ਉਹ ਅਸ਼ੀਰਵਾਦ ਆ, ਗੁਰੂ ਹੋਰ ਨੇੜੇ ਕਰੇਗਾ। ਔਰ ਉਹ ਦੁੱਖ ਇਵੇਂ ਦਾ, ਘੁਮਿਆਰ ਜਦੋਂ ਘੜਾ ਬਣਾਉਂਦਾ ਨਾ, ਘੜੇ ਨੂੰ ਥਾਪਦਾ ਬਾਹਰੋਂ ਵੀ ਇਹਦੇ 'ਚ ਕੋਈ ਤਰੇੜ ਨਾ ਰਹਿ ਜਾਏ, ਕੋਈ ਛੇਕ ਨਾ ਰਹਿ ਜਾਏ, ਕਿਉਂਕਿ ਕੱਲ੍ਹ ਨੂੰ ਬਣਾਉਣ ਵਾਲੇ ਦੇ ਉੱਤੇ ਲੋਕੀ ਕਹਿਣਗੇ ਬੇਈਮਾਨ ਸੀ ਬੰਦਾ ਬਈ, ਮਾੜਾ ਘੜਾ ਦੇ ਗਿਆ, ਤਿੜਕਿਆ ਹੋਇਆ, ਛੇਕ ਹੈ ਇਹਦੇ 'ਚ। ਉਹ ਬਾਹਰੋਂ ਫਿਰ ਥੱਪਦਾ ਉਹਨੂੰ, ਪਰ ਬਾਹਰੋਂ ਜਦੋਂ ਥੱਪਦਾ ਨਾ, ਨਾਲ ਅੰਦਰਲੇ ਪਾਸੇ ਹੱਥ ਜ਼ਰੂਰ ਰੱਖਦਾ ਵੀ ਕਾਰਜ ਵੀ ਹੋ ਜਾਏ ਤੇ ਟੁੱਟੇ ਵੀ ਨਾ। ਬਾਣੀ ਪੜ੍ਹਦਿਆਂ, ਗੁਰੂ ਨਾਲ ਜੁੜਦਿਆਂ ਦੁੱਖ ਆਏਗਾ ਨਾ, ਅਰਦਾਸ ਕਰਿਓ ਮਹਾਰਾਜ ਇਹ ਸਿਦਕ ਨਿਭ ਜਾਏ, ਤੈਨੂੰ ਕਮਾ ਲਈਏ, ਤੇਰੇ ਤੇ ਭਰੋਸਾ ਅਟਲ ਬੱਝਿਆ ਰਹੇ, ਮਿਹਰ ਕਰੀ, ਦੁੱਖ ਤੇਰੇ ਹੁਕਮ ਤੋਂ ਬਾਹਰ ਨਹੀਂ ਹੈ, ਇਹ ਤੇਰਾ ਭਾਣਾ ਹੈ, ਤੈਨੂੰ ਕਮਾ ਰਹੇ ਆ, ਬਸ ਤੇਰੀ ਨਜ਼ਰ ਵਰਤ ਜਾਏ, ਤੇਰੀ ਕਿਰਪਾ ਹੋ ਜਾਏ, ਤੇਰੇ ਚਰਨਾਂ ਨਾਲ ਜੁੜਿਆ ਹੀ ਇਹਨਾਂ ਦੁੱਖਾਂ ਤੋਂ ਛੁਟਕਾਰਾ ਹੋ ਜਾਂਦਾ ਹੈ। ਬਾਹਰ ਦੇ ਦੁੱਖ ਗੁਰੂ ਦੀ ਇੱਕ ਨਜ਼ਰ ਜਿਹੜੀ ਉਹ ਮਿਟਾ ਦਿੰਦੀ ਹੈ। ਕਿਆ ਹੰਸ ਕਿਆ ਬਗੁਲਾ ਜਾ ਕੋ ਨਦਰ ਕਰੇ ਜੋ ਤਿਸ ਭਾਵੈ ਨਾਨਕਾ ਕਾਗੋ ਹੰਸ ਕਰੇ। ਮਹਾਰਾਜ ਕਹਿੰਦੇ ਬਗਲੇ ਤੋਂ ਹੰਸ ਹੋਣਾ ਕਿੱਡੀ ਕੁ ਗੱਲ ਹੈ, ਬਗਲਾ ਤੇ ਹੈ ਹੀ ਚਿੱਟਾ। ਨਜ਼ਰ ਉਹ ਜਿਹੜੀ ਕਾਂ ਬਿਰਤੀ ਗੰਦਗੀ ਵਾਲੇ ਤੋਂ ਵੀ ਮੋਤੀਆਂ ਵਾਲੇ ਬਣਾ ਦੇ, ਹੰਸ ਬਿਰਤੀ ਬਣਾ ਦੇ। ਇਹ ਗੁਰੂ ਦੇ ਨਦਰ ਦੇ ਵਿੱਚ ਤਾਕਤ ਆ। ਮਿਹਰਬਾਨ ਹੋਵੇ ਦਾਤਾ। ਸੰਸਾਰ 'ਚ ਰਹਿੰਦੇ ਆ, ਜਿੱਥੇ ਸੰਸਾਰ ਨੂੰ ਕਮਾ ਰਹੇ ਆ, ਔਲਾਦ ਨੂੰ ਪਾਲ ਰਹੇ ਆ, ਸਮਾਜ ਵਿੱਚ ਸੰਸਾਰ ਵਿੱਚ ਸਾਡਾ ਵਿਚਰਨ ਆ। ਅਰਦਾਸ ਕਰਿਓ ਉਸੇ ਸੰਸਾਰ 'ਚ ਰਹਿੰਦੇ ਆ ਧਰਮ ਨੂੰ ਕਮਾਉਣ ਦੀ ਮਾਲਕ ਜੁਗਤ ਬਖਸ਼ ਦੇ। ਵਿਚਾਰਾਂ ਕਰਦਿਆਂ ਭੁੱਲਾਂ ਹੋਈਆਂ ਬਖਸ਼ ਦੇਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।